ਮੈਂ ਪੁੱਛ ਰਹੀ ਹਾਂ ਕਿ ਹੁਣ ਤੱਕ ਤੁਸੀਂ ਨਕੋਦਰ ਮੰਡੀ, ਨੂਰਮਹਿਲ ਮੰਡੀ, ਹੁਣ ਤੱਕ ਕਿੰਨੀਆਂ ਢੇਰੀਆਂ ਤੇ ਗਏ ਹੋ? ਕਿੰਨੇ ਕੰਡੇ ਚੈੱਕ ਕੀਤੇ ਆ? ਕਿੰਨੇ ਕੰਡੇ ਸਹੀ ਸੀ, ਕਿੰਨੇ ਕੰਡਿਆਂ 'ਚ ਫਰਕ ਸੀ? ਜਿਹੜਾ ਫਰਕ ਮੈਂ ਹੁਣ ਕੱਢਿਆ ਆ, ਇਹ ਤੁਸੀਂ ਕਿਉਂ ਨਹੀਂ ਕੱਢ ਲਿਆ ਪਹਿਲਾਂ?
ਸਾਢੇ ਕੁ ਤੇਰੀਆਂ ਕੱਢਿਆ ਬਾਕੀ
ਮਤਲਬ ਤੁਸੀਂ ਸਾਡੇ ਕੋਲੋਂ ਹੀ ਕਰਾਉਣਾ ਹੁੰਦਾ ਸਭ ਕੁਝ, ਆਪ ਤੁਸੀਂ ਹੱਥ ਨਹੀਂ ਲਾਉਣੇ?
ਨਹੀਂ ਮੈਡਮ, ਪੂਰਾ ਕਰਕੇ ਤੁਹਾਨੂੰ ਰਿਪੋਰਟ।
ਫਿਰ ਕਾਰਵਾਈ ਤੁਹਾਡੇ ਵੀ ਖਿਲਾਫ ਹੋਊਗੀ ਬਕਾਇਦਾ। ਡੀਐਮ ਸਾਹਿਬ, ਲਿਖ ਕੇ ਭੇਜੋ, ਤੁਹਾਡੀ ਹਾਜ਼ਰੀ ਚ ਹੋਇਆ ਸਾਰਾ ਕੁਝ। ਸਹੀ ਕਰ ਇਸਕੋ।
ਸੌ ਗ੍ਰਾਮ ਹੋਰ ਦੀ।
ਅੱਗੇ ਚੱਲ। लो,
ਇਹਨੂੰ ਫੜ ਲਓ।
अब बता, अभी भी अभी भी जा रहा है, अभी और जाएगा, एक पॉइंट, एक पॉइंट और जाएगा, एक पॉइंट और जाएगा, तो पाँच सौ छह सौ ग्राम की बोरी होगी।
ਕਿੰਨਾ ਹੋ ਗਿਆ? ਨੌ ਉੱਪਰ ਜਾ ਰਿਹਾ ਜੀ। ਇੱਕ ਕਿਲੋ ਹੋ ਜਾਏਗਾ।
सुन मेरी बात, इधर मुंह कर ले, छोड़ दे, हो गया। छह सौ ग्राम की बोरी आपने काटनी है, पचास पचास किलो का ये होना है, तो आगे कितना बच गया?
ਕਿਲੋ
पाँच सौ ग्राम आपने जिम्मेदार का हजार बारह सौ की आपने अ, उसके गेहूं एक्स्ट्रा ले लिया।
ਇੱਕ ਬੋਰੀ।
आड़तिया कितने? आड़तिया कितने?
ਹਾਂਜੀ।
हाँ जी, बुलाओ इधर। ਭਾਈ ਸਾਹਿਬ, ਆਹ ਦੇਖੋ ਤੁਹਾਡੇ ਠੇਕੇਦਾਰ ਦੇ ਕੰਮ, ਤੁਸੀਂ ਇਹਨਾਂ ਨੂੰ ਚੈੱਕ ਕਿਉਂ ਨਹੀਂ ਕਰਦੇ? ਦੇਖੋ।
ਕਿੱਦਾਂ ਮੈਡਮ ਹੋ ਨਹੀਂ ਸਕਦਾ? ਉੱਦਾਂ ਕੰਡੇ ਕੰਡੇ 'ਚ ਵੀ ਕਈ ਵਾਰੀ ਫਰਕ ਹੋ ਜਾਂਦਾ ਨਾ, ਕਈ ਵਾਰੀ ਬੋਰੀ 'ਚ ਵੀ ਵੱਧ ਘੱਟ weight ਹੁੰਦਾ ਨਾ, ਇੱਦਾਂ ਵੀ ਹੋ ਜਾਂਦਾ।
ਦੇਖੋ, ਤੁਸੀਂ ਤੁਹਾਨੂੰ ਫਰਕ ਨਹੀਂ ਪੈਂਦਾ, ਤੁਸੀਂ ਲੈਂਦੇ ਲਾਈਟਲੀ।
ਚਲੋ ਸਵੀਰ ਗਾਂਹ ਤੋਂ ਦੇਖੋ ਨਾ, ਧਿਆਨ ਨਾਲ ਅਗਲੇ ਜ਼ਿਮੀਂਦਾਰ ਨੂੰ ਚੈੱਕ ਕਰਾ ਕੇ ਫਿਰ ਲਾਈਟ ਨਹੀਂ ਹੁੰਦਾ ਮੈਡਮ।
ਸੁਣੋ ਮੇਰੀ ਗੱਲ, ਤੁਸੀਂ ਲੈਂਦੇ ਹੋ ਲਾਈਟਲੀ, ਠੀਕ ਹੈ ਨਾ? ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਜੇ ਕੁਛ ਕਿਤੋਂ ਘਟ ਗਿਆ, ਕਿਤੋਂ ਵੱਧ ਗਿਆ, ਤੁਸੀਂ ਕਰਕੇ ਬੈਲੈਂਸ। ਇੱਕ ਜ਼ਿਮੀਂਦਾਰ ਦਾ ਕੀ ਗਿਆ? ਤੁਸੀਂ ਦੇਖੋ, ਇੱਥੇ ਪੰਜ ਸੌ ਗ੍ਰਾਮ ਕਣਕ ਦੇ ਨਾਲ ਇੱਕ ਜ਼ਿਮੀਂਦਾਰ ਦਾ ਕੀ ਜਾ ਰਿਹਾ? ਹਜ਼ਾਰ ਬਾਰਾਂ ਸੌ ਰੁਪਏ ਚਲੇ ਗਿਆ।
ਹਾਂਜੀ ਹਾਂਜੀ
ਕੀ ਕਮਾਉਣਾ ਉਹਨੇ?
ਕੋਈ ਨਹੀਂ ਜੀ, ਗਾਂਹ ਤੋਂ ਧਿਆਨ ਰੱਖਾਂਗੇ।
ਔਰ ਇਹ ਜਿਹੜੀ ਕਿੱਡੀ ਕੁ ਢੇਰੀ ਹੋਊਗੀ, ਕਿੱਡਾ ਕੁ ਜ਼ਿਮੀਂਦਾਰ ਹੈ ਜਿਹੜਾ ਉਹ ਇੰਨੀ ਮਾਰ ਸਹਿ ਜਾਊਗਾ?
ਉੱਦਾਂ ਅਸੀਂ ਜ਼ਿਮੀਂਦਾਰ ਨੂੰ ਚੈੱਕ ਕਰਾ ਕੇ ਮੈਡਮ ਸਾਰਾ ਕੁਝ ਕੰਡਾ ਪਾ।
ਉਹ ਜ਼ਿਮੀਂਦਾਰ ਵਿਚਾਰਿਆਂ ਨੂੰ ਇਹ ਪਤਾ ਲੱਗਣ ਦਿੰਦੇ ਆ।
ਨਹੀਂ, ਇੱਦਾਂ ਨਹੀਂ ਕਰਦੇ ਮੈਡਮ,
ਨਹੀਂ ਨਹੀਂ ਬੀਬੀ ਜੀ, ਉਹਦਾ
ਨਹੀਂ ਨਹੀਂ,
ਇੱਦਾਂ ਤਾਂ ਨਹੀਂ ਕਰਦੇ।
ਸਾਡੇ ਨਾ ਜਦੋਂ ਅਸੀਂ ਢੇਰੀ ਬਦਲ ਤੋਲਦੇ ਆ, ਇੱਕ ਢੇਰੀ ਤੋਲ ਕੇ ਦੂਜੀ ਤੇ ਕੰਡਾ ਲਿਆਂਦੇ ਇਹ। ਅਸੀਂ ਭਾਵੇਂ ਛੋਟੇ ਜ਼ਿਮੀਂਦਾਰ ਹੀ ਆ, ਪਰ ਸਾਨੂੰ ਇਹ ਕੰਡਾ ਦਿਖਾਲਦੇ ਆ ਪਹਿਲਾਂ ਪਿੱਛੋਂ।
ਉਹ ਤੁਹਾਨੂੰ ਕੁਛ ਨਹੀਂ ਸਮਝ ਆਉਂਦੀ, ਤੁਹਾਡੀਆਂ ਅੱਖਾਂ 'ਚ ਘੱਟਾ ਪੈਂਦਾ, ਤੁਸੀਂ ਸਮਝ ਲਿਆ ਕਰੋ ਗੱਲ ਨੂੰ,
ਹਾਂਜੀ।
ਜੇ ਤੁਹਾਨੂੰ ਦਿਖਾਉਣੇ ਹੁੰਦੇ ਤਾਂ ਪੰਜ ਸੌ ਗ੍ਰਾਮ ਵੱਧ ਹੁੰਦੇ।
ਠੀਕ ਹੈ? ਇਹ ਇਹ ਇਗਨੋਰ ਕਰਨ ਵਾਲਾ ਮਸਲਾ ਨਹੀਂ। ਡੀਐਮ ਸਾਹਿਬ, ਚੈੱਕ ਕਰੋ ਪੈਂਦੇ ਸਰਕਾਰ ਵੱਲੋਂ ਕਿਸਾਨਾਂ ਦੀ ਬਿਹਤਰੀ ਵਾਸਤੇ ਮੌਸਮ ਨੂੰ ਵੀ ਦੇਖਦਿਆਂ ਹੋਇਆਂ ਔਰ ਸਾਰੇ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਕਰਨ ਤੋਂ ਬਾਅਦ ਅ, ਜਿਹੜੀ ਮੰਡੀਆਂ ਦੀ ਦੇ ਵਿੱਚ ਖਰੀਦ ਕਣਕ ਦੀ ਉਹ ਕੱਲ੍ਹ ਤੋਂ ਸਟਾਰਟ ਹੋ ਚੁੱਕੀ ਹੈ। ਔਰ ਮੈਂ ਅੱਜ ਸਿਰਫ ਮੌਕਾ ਦੇਖਣ ਆਈ ਸੀ ਕਿ ਕਿਵੇਂ ਚੱਲ ਰਿਹਾ ਕੰਮ, ਕਿੰਨਾ ਕਣਕ ਦਾ ਅ, ਕੋਈ ਦਿੱਕਤ ਤਾਂ ਨਹੀਂ ਹੈ, ਜ਼ਿਮੀਂਦਾਰਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਉਹ ਦੇਖਣ ਵਾਸਤੇ ਅੱਜ ਮੈਂ ਮੰਡੀ ਦੇ ਵਿੱਚ ਆਈ ਸੀ।
ਮੰਡੀਆਂ ਦੇ ਵਿੱਚ ਤੁਸੀਂ ਹੁਣ ਚੈਕਿੰਗ ਕੀਤੀ ਆ, ਕੁਝ ਖਾਮੀਆਂ ਵੀ ਨਜ਼ਰ ਆਈਆਂ ਜੀ?
ਅ, ਨਹੀਂ, ਠੀਕ ਰਿਹਾ ਸਾਰਾ ਕੁਝ। ਮੈਂ ਕੁਝ ਚੈੱਕ ਕੀਤਾ, ਕੁਝ ਹੁੰਦਾ ਕਿ ਮੌਕੇ ਤੇ ਕਿਸੇ ਦੀ ਕੋਈ ਸ਼ੱਕ ਸ਼ੁਬਾ ਹੋਵੇ, ਕਿਉਂਕਿ ਸਾਡਾ ਮਕਸਦ ਨਾ ਤਾਂ ਕਿਸੇ ਨੂੰ ਪਰੇਸ਼ਾਨ ਕਰਨਾ ਆ, ਨਾ ਕਿਸੇ ਦੀ ਨੀਅਤ ਤੇ ਸ਼ੱਕ ਕਰਨਾ ਆ। ਸਾਡਾ ਮਕਸਦ ਸਿਰਫ ਇਹ ਆ ਕਿ ਜ਼ਿਮੀਂਦਾਰ ਜਿਹੜਾ ਨਾ ਉਹ ਖੁਸ਼ਹਾਲ ਰਹੇ, ਉਹਦੇ ਮਨ 'ਚ ਕੋਈ ਐਸੀ ਗੱਲ ਨਾ ਆਵੇ ਵੀ ਪਤਾ ਨਹੀਂ ਸਾਡੇ ਨਾਲ ਮੰਡੀ ਦੇ ਵਿੱਚ ਸਾਡਾ ਠੀਕ ਚੱਲਦਾ ਕਿ ਨਹੀਂ ਚੱਲਦਾ। ਜਦੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਸਾਰੇ ਬੜੀ ਬੇਫਿਕਰੀ ਦੇ ਨਾਲ ਫਿਰ ਆਪਣੀ ਜਿਣਸ ਜਿਹੜੀ ਉਹ ਵੇਚ ਕੇ ਜਾਂਦੇ।
ਉਸ ਤੋਲ ਨੂੰ ਲੈ ਕੇ ਵੱਧ ਘੱਟ ਦਾ ਵੀ ਕੋਈ ਹੈਗਾ ਜੀ ਕੰਡਿਆਂ ਦੇ ਵਿੱਚ ਫਰਕ ਆਇਆ
ਮੈਮ ਕਈ ਜਗ
ਨਹੀਂ ਨਹੀਂ, ਜਿਹੜਾ ਵਾਧਾ ਕਿਤੇ ਨਹੀਂ ਹੈ।
ਆੜ੍ਹਤੀਆਂ ਦੇ?
ਮੈਂ ਦੋ ਤਿੰਨ ਕੰਡੇ ਚੈੱਕ ਕੀਤੇ, ਵਾਧਾ ਕਿਤੇ ਨਹੀਂ, ਸਗੋਂ ਇੱਕ ਕੰਡੇ ਦੇ ਵਿੱਚ ਘੱਟ ਆਇਆ ਔਰ ਵਾਧਾ ਕਿਤੇ ਨਹੀਂ ਹੈ, ਠੀਕ ਠਾਕ ਹੈ ਸਭ।
ਮੈਮ, ਜੇਕਰ ਗੱਲ ਕਰੀਏ ਪੰਜਾਬ ਪੰਜਾਬ ਦੇ ਵਿੱਚ ਕਈ ਮੰਡੀਆਂ ਦੇ ਵਿੱਚ ਬਾਰਦਾਨੇ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਅਜੇ ਤਾਂ ਖਰੀਦ ਅੱਜ ਸਟਾਰਟ ਹੋਈ ਆ। ਕਈ ਵਾਰੀ ਆੜ੍ਹਤੀਏ ਜਿਹੜੇ ਨੇ ਉਹ ਆਪਣਾ ਬਾਰਦਾਨਾ ਲੈਣ ਦੇਣ ਦੇ ਵਿੱਚ ਵੀ ਕੋਈ ਕਈ ਵਾਰੀ ਦੇਰ ਸਵੇਰ ਕਰ ਦਿੰਦੇ। ਕਈਆਂ ਮੰਡੀਆਂ ਦੇ ਵਿੱਚ ਕਣਕ ਹਜੇ ਉਸ ਤਰੀਕੇ ਨਾਲ, ਕਣਕ ਤਾਂ ਜੇ ਬਿਲਕੁਲ ਥੋੜ੍ਹੀ ਆ ਰਹੀ ਹੈ, ਬਾਰਦਾਨੇ ਦੀ ਸ਼ਾਰਟੇਜ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬਾਰਦਾਨੇ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ।
ਕਿੰਨੀ ਖਰੀਦ ਹੋ ਗਈ ਜੀ ਅੱਜ ਤੱਕ?
ਅਜੇ ਤਾਂ ਕੱਲ੍ਹ ਹੀ ਸਟਾਰਟ ਹੋਈ ਹੈ ਔਰ ਮੈਂ ਫਿਗਰਸ ਨਹੀਂ ਲੈ ਸਕੀ ਮੈਂ ਕੱਲ੍ਹ ਦੀ ਕਿੰਨੀ ਆਈ ਹੈਗੀ ਆ।
ਕੁੱਲ ਟੋਟਲ ਕਿੰਨੀ ਹੋਈ?
ਅਜੇ ਕੱਲ੍ਹ ਹੀ ਖਰੀਦ ਸਟਾਰਟ ਹੋਈ ਹੈ।
ਕਿਸਾਨਾਂ ਨੂੰ ਕੀ
ਕਿਹੜੀ ਕਿਹੜੀ ਏਜੰਸੀ ਜੀ ਚੱਕ ਰਹੀ ਹੈ ਇੱਥੋਂ ਆਪਣੀ ਜਿਹੜੀ ਕਣਕ, ਕਿਹੜੀ ਕਿਹੜੀ ਏਜੰਸੀ ਜਾਂ ਕਿੰਨੀਆਂ ਏਜੰਸੀਆਂ ਚੱਕ ਰਹੀ?
ਹਾਂਜੀ, ਏਜੰਸੀਆਂ ਤਕਰੀਬਨ ਸਾਰੀਆਂ ਹੀ ਚੱਕਦੀਆਂ ਨੇ। ਐਫ ਸੀ ਆਈ ਵੀ ਚੱਕ ਰਹੀ ਆ, ਮਾਰਕਫੈਡ ਵੀ ਚੱਕ ਰਹੀ ਆ, ਪਨਗ੍ਰੇਨ ਵੀ ਚੱਕ ਰਹੀ ਆ ਔਰ ਮੇਰਾ ਖਿਆਲ ਵੇਅਰ ਹਾਊਸ ਵਾਲੇ ਵੀ ਚੱਕ ਰਹੇ ਨੇ, ਪਨ ਪਨ ਪਨਸਪ ਵਾਲੇ ਵੀ ਚੱਕ ਰਹੇ ਨੇ, ਸਾਰੀਆਂ ਏਜੰਸੀਆਂ ਚੱਕ ਰਹੀਆਂ।
ਕਿਸਾਨਾਂ ਜਾਂ ਆੜ੍ਹਤੀਆਂ ਨੇ ਕੋਈ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣ?
ਅਜੇ ਤੱਕ ਮੇਰਾ ਖਿਆਲ ਤੇ ਸੈਟੀਸਫਾਈਡ ਨੇ, ਕਿਸੇ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਨਹੀਂ, ਇੱਕ ਮੈਂ ਮੈਂ ਮੇਰੀ ਇੱਕ ਅਹ, ਹੈਗੀ ਹੈ ਪ੍ਰੋਬਲਮ।
ਬਾਅਦ ਚ ਕਰਦੇ ਹਾਂ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਤੁਹਾਡੀ ਪ੍ਰੋਬਲਮ ਸੁਣ ਕੇ ਜਾਊਂਗੀ ਜੇ ਕੋਈ ਹੈ ਤਾਂ।
ਮੈਂ ਨਹੀਂ, ਹਾਂ, ਮੈਂ ਕਿਹਾ ਮੈਂ ਹਾਂ, ਜ਼ਰੂਰ ਜ਼ਰੂਰ ਸੁਣ ਕੇ ਜਾ।
ਠੀਕ ਹੈ, ਹਾਂਜੀ।
ਤੇ ਕਿਸਾਨਾਂ ਨੂੰ ਕੀ ਅਪੀਲ ਹੈਗੀ ਆ?
ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਬਈ ਤੁਸੀਂ ਤੁਹਾਡੀ ਇਹ ਮਿਹਨਤ ਦੀ ਕਮਾਈ, ਤੁਹਾਡੀ ਛੇ ਮਹੀਨੇ ਦੀ ਬਹੁਤ ਮਿਹਨਤ ਆ ਔਰ ਅੱਠ ਕੁ ਦਿਨ ਦਾ ਸਾਰਾ ਸੀਜ਼ਨ ਕਣਕ ਦਾ ਹੁੰਦਾ ਆ। ਅੱਠ ਕੁ ਦਿਨ ਦੇ ਵਿੱਚ ਕਣਕ ਜਿਹੜੀ ਉਹ ਸਾਰੀ ਭਰਪੂਰ ਮੰਡੀਆਂ ਦੇ ਵਿੱਚ ਆ ਜਾਣੀ, ਨਿਕਲ ਜਾਣੀ ਆ। ਤੁਸੀਂ ਆਪਣੀ ਇਹ ਖੂਨ ਪਸੀਨੇ ਨਾਲ ਕੀਤੀ ਹੋਈ ਕਮਾਈ ਨੂੰ ਸੁੱਟ ਕੇ ਨਾ ਜਾਇਓ। ਔਰ ਜਦੋਂ ਇੱਥੇ ਆਉਂਦੇ ਆ ਤਾਂ ਆੜ੍ਹਤੀਏ ਵੀ ਕਹਿ ਦਿੰਦੇ ਕਿ ਜ਼ਿਮੀਂਦਾਰ ਸੁੱਟ ਕੇ ਚਲੇ ਗਏ ਆ, ਤੁਲਾਉਣ ਵਾਸਤੇ ਆਉਣਗੇ। ਤੁਸੀਂ ਇੱਕ ਮਿੰਟ ਦਾ ਵਸਾਹ ਨਾ ਕਰੋ, ਇਹ ਆਪਣੇ ਬੱਚਿਆਂ ਵਾਂਗ ਪਾਲੀ ਹੋਈ ਫਸਲ ਆ ਤੇ ਇਹਦੇ ਤੇ ਪੂਰਾ ਪਹਿਰਾ ਦਿਓ, ਕਿਉਂਕਿ ਤੁਸੀਂ ਛੇ ਮਹੀਨੇ ਪਹਿਰਾ ਦਿੰਦੇ ਹੋ ਔਰ ਜਦੋਂ ਇਹਨੂੰ ਤੋਲ ਲੱਗਣਾ ਹੁੰਦਾ ਜਾਂ ਜਦੋਂ ਤੁਹਾਡੇ ਜੇਬ ਦੇ ਵਿੱਚ ਇਹਦੇ ਪੈਸੇ ਆਉਣੇ ਹੁੰਦੇ, ਉਦੋਂ ਤੁਸੀਂ ਲਾਪਰਵਾਹੀ ਕਰ ਜਾਂਦੇ ਹੋ। ਸਾਰੇ ਜਣੇ ਮੌਕੇ ਤੇ ਰਹਿ ਕੇ ਆਪਣੀ ਜਿਣਸ ਨੂੰ ਆਪ ਪੱਖੇ ਲਵਾਓ, ਆਪ ਤੁਸੀਂ ਉਹਦਾ ਤੋਲ ਕਰਵਾਓ ਤਾਂ ਕਿ ਤੁਹਾਡੇ ਮਨ 'ਚ ਵੀ ਕੋਈ ਸ਼ੱਕ ਸ਼ੁਬਾ ਨਾ ਹੋਵੇ ਔਰ ਸਾਨੂੰ ਵੀ ਇੱਦਾਂ ਦੀ ਕੋਈ ਚਿੰਤਾ ਨਾ ਹੋਵੇ। ਜੇ ਕੋਈ ਹੈ, ਤੁਹਾਨੂੰ ਕੋਈ ਲੱਗੇ ਕਿਤੇ ਵੀ ਕੋਈ ਨਿੱਕਾ ਮੋਟਾ ਵੀ ਊਚ ਨੀਚ ਲੱਗੇ ਤਾਂ ਫੌਰਨ ਤੁਸੀਂ ਜਿਹੜਾ ਨਾ ਸਾਡੇ ਨਾਲ ਸੰਪਰਕ ਕਰੋ।
ਮੈਮ, ਗਰਮੀ ਦਾ ਮੌਸਮ ਹੈਗਾ ਵਾ, ਪਾਣੀ ਦੇ ਪ੍ਰਬੰਧ ਵਗੈਰਾ ਚੈੱਕ ਕੀਤੇ ਗਏ?
ਬਿਲਕੁਲ ਪੂਰੇ ਪ੍ਰਬੰਧ ਨੇ ਇੱਥੇ। ਮਾਰਕੀਟ ਕਮੇਟੀ ਦਾ ਆਪਣਾ ਬਿਲਡਿੰਗ ਵੀ ਨਵੀਂ ਬਣੀ ਹੋਈ, ਦਫ਼ਤਰ ਵੀ, ਸਾਰੇ ਪ੍ਰਬੰਧ। ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਹਦਾਇਤਾਂ ਕਰ ਦਿੱਤੀਆਂ ਸੀ ਸਫਾਈ ਦੀਆਂ ਤੇ ਪਾਣੀ ਵਾਲ ਪੀਣ ਵਾਲੇ ਪਾਣੀ ਦੇ ਪੂਰੇ ਪ੍ਰਬੰਧ ਦੀਆਂ, ਬਾਥਰੂਮਾਂ ਵਗੈਰਾ ਦੀਆਂ। ਔਰ ਮੇਰਾ ਖਿਆਲ ਹੈ ਵੀ ਕਿਤੇ ਕੋਈ ਗਲਤੀ ਨਹੀਂ ਹੋਏਗੀ। ਇਹਦੀ ਗੁੰਜਾਇਸ਼ ਮੈਂ ਛੱਡਦੀ ਨਹੀਂ ਹੁੰਦੀ ਕਿ ਮੈਂ ਕਹਿ ਦਿੱਤਾ ਤਾਂ ਪਿੱਛੇ ਕੋਈ ਗਲਤੀ ਰਹਿ ਜਾਏ।